ਪਰ ਮੈਂ ਕਹਿਣਾ ਇਹ ਚਾਹੁੰਦਾ ਵੀ ਇਹ ਹਨੇਰੀ ਹੈ, ਇੱਕ ਤੂਫਾਨ ਹੈ, ਜਿੱਧਰ ਮੋੜ ਦਿਓ ਮੁੜ ਜਾਏਗਾ, ਜਿੱਧਰ ਲਾ ਦਿਓ ਲੱਗ ਜਾਏਗਾ। ਚਾਹੇ ਨਸ਼ਿਆਂ 'ਚ ਗੁਲਤਾਨ ਕਰ ਦਿਓ, ਨਸ਼ਿਆਂ ਵਿੱਚ ਖਤਮ ਕਰ ਦਿਓ ਜਵਾਨੀ ਨੂੰ, ਪੁੱਠੇ ਸਿੱਧੇ ਕੰਮਾਂ ਵਿੱਚ ਚਾਹੇ ਖਤਮ ਕਰ ਦਿਓ, ਤੇ ਚਾਹੇ ਜ਼ਿੰਦਗੀ ਨੂੰ ਬਹੁਤ ਜਨਮ ਬਿਛਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ, ਭਾਵੇਂ ਲੇਖੇ ਲਾ ਦਿਓ। ਬਾਬਾ ਫਰੀਦ ਸਾਹਿਬ ਨੂੰ ਕਿਹਾ, ਫਰੀਦਾ ਵੇਖ ਕਿੰਨੇ ਮੁੰਡੇ ਨੌਜਵਾਨ ਜਵਾਨੀ ਤੇ ਮਾਣਨ ਮਾਣਨ ਵਾਸਤੇ ਹੁੰਦੀ ਹੈ, ਜਵਾਨੀ ਤੇ ਨਜ਼ਾਰੇ ਲੈਣ ਵਾਸਤੇ ਹੁੰਦੀ ਹੈ, ਜਵਾਨੀ ਤੇ ਸਵਾਦ ਲੈਣ ਲਈ ਹੁੰਦੀ ਹੈ। ਤੂੰ ਕੀ ਅੱਲਾ ਅੱਲਾ ਕਰਦਾ ਰਹਿਣਾ ਹੈ? ਤੂੰ ਕਿਹੜਾ ਰੱਬ ਲੱਭਣ ਤੁਰ ਪਿਆ ਹੈ? ਤੈਨੂੰ ਕੀ ਹੋ ਗਿਆ ਫਰੀਦਾ? ਇਹ ਉਮਰ ਤੇ ਐਸ਼ ਕਰਨ ਦੀ ਹੁੰਦੀ ਹੈ, ਸਵਾਦ ਲੈਣ ਦੀ ਹੁੰਦੀ ਹੈ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਆ, ਨਹੀਂ ਨਹੀਂ, ਮੈਂ ਵੀ ਜਵਾਨੀ ਮਾਣ ਰਿਹਾ, ਸਹੀ ਲਾਹਾ ਲੈ ਰਿਹਾ, ਇਹ ਜਵਾਨੀ ਤੋਂ ਮੈਂ ਸਹੀ ਲਾਹਾ ਲੈ। ਜਵਾਨੀ ਨੂੰ ਚੰਗੇ ਪਾਸੇ ਲਾ ਕੇ ਜਿਹੜਾ ਲੋਰ ਮੈਨੂੰ ਆ ਰਿਹਾ ਉਹ ਮੈਂ ਹੀ ਜਾਣਦਾ, ਜਿਹੜਾ ਸਵਾਦ ਮੈਨੂੰ ਆ ਰਿਹਾ ਮੈਂ ਹੀ ਜਾਣਦਾ। ਜੋਬਨ ਜਾਂਦੇ ਨਾ ਡਰਾਂ, ਜੇ ਸ਼ੈ ਪ੍ਰੀਤ ਨਾ ਜਾਏ।